ਪਰ ਕਮਾਲ ਦੇ ਉਹ ਸਿੱਖ ਸੀ ਜਿਨ੍ਹਾਂ ਨੇ ਕਿਹਾ ਮਰਨਾ ਤੇ ਮਨਜ਼ੂਰ ਹੈ ਪਰ ਅਸੀਂ ਬਾਣੀ ਪੜ੍ਹਨੀ ਨਹੀਂ ਛੱਡਣੀ, ਮਰਨਾ ਤੇ ਮਨਜ਼ੂਰ ਹੈ ਪਰ ਅਸੀਂ ਸਾਧ ਸੰਗਤ ਸਤਿਗੁਰਾਂ ਦਾ ਲੜ ਨਹੀਂ ਛੱਡਣਾ। ਔਰ ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਆ ਖਾਨ ਵਰਗੇ ਇੱਕ ਦਿਨ ਬੈਠੇ ਵਿਚਾਰ ਸਰਵਣ ਕਰਿਓ ਸਾਧ ਸੰਗਤ, ਸੁਰਤ ਬਿਰਤ ਲੈ ਜਿਓ। ਇੱਕ ਆਰਟੀਫਿਸ਼ਲ ਜੰਗ ਕਰਾਇਆ ਇਹਨਾਂ ਨੇ, ਕਹਿੰਦੇ ਵੀ ਜੰਗ ਕਰਾਈਏ, ਦੇਖੀਏ ਵੀ ਸਿੱਖ ਜੰਗ ਕਿੱਦਾਂ ਕਰਦੇ ਨੇ। ਚਾਰ ਪੰਜ ਮਰਾਸੀ ਬੁਲਾ ਲਏ ਸਾਧ ਸੰਗਤ, ਚਾਰ ਪੰਜ ਉਹ ਲੋਕ ਬੁਲਾ ਲਏ ਜਿਹੜੇ ਸਿੱਖਾਂ ਦੀ ਨਕਲ ਕਰਨ। ਹੁਣ ਉਹ ਆ ਗਏ ਸਾਧ ਸੰਗਤ, ਕਹਿੰਦੇ ਜੀ ਤੁਸੀਂ ਆ ਦਸਤਾਰਾਂ ਬੰਨ੍ਹ ਲਓ। ਦਸਤਾਰਾਂ ਬੰਨ੍ਹ ਲਈਆਂ। ਮੇਰੇ ਵਰਗਾ ਵੀ ਦਸਤਾਰ ਬੰਨ੍ਹ ਲੈਂਦਾ, ਬਾਣਾ ਪਾ ਲੈਂਦਾ ਹੈ, ਪਰ ਪਾਤਸ਼ਾਹ ਨੇ ਕੀ ਕਿਹਾ? ਖਾਲਸਾ ਖਾਸ ਕਹਾਵੈ ਸੋਈ, ਜਾਂ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸਾ ਭਰਮਾਂ ਤੋਂ ਬਚਾਇਆ।
ਸਤਿਗੁਰੂ
ਪਰ ਅੱਜ ਭਰਮ ਤੇ ਕਰਨਾ ਸੀ ਸਾਧ ਸੰਗਤ, ਮਾੜੇ ਕਰਮਾਂ ਦੇ ਉੱਤੇ ਭਰਮ ਤੇ ਕਰਨਾ, ਧਾਗੇ ਤਵੀਤਿਆਂ ਤੇ, ਪਰ ਭਰਮ ਕਰ ਬੈਠਾ ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਤੇ। ਪਰ ਧਿਆਨ ਦੇਣਾ, ਜ਼ਕਰੀਆ ਖਾਨ ਕਹਿੰਦਾ ਸਿੱਖ ਬਣੋ, ਸਿੱਖ ਜੰਗ ਕਿਵੇਂ ਕਰਦੇ ਨੇ, ਜੰਗ ਕਰਕੇ ਦਿਖਾਓ। ਤਿੰਨ ਚਾਰ ਬੰਦਿਆਂ ਨੇ ਬਾਹਾਂ ਖੜੀਆਂ ਕਰ ਲੀਆਂ, ਕਹਿੰਦੇ ਅਸੀਂ ਤੁਹਾਨੂੰ ਜੰਗ ਕਰਕੇ ਦਿਖਾਉਂਦੇ ਆ ਵੀ ਸਿੱਖ ਜੰਗ ਕਿਵੇਂ ਕਰਦੇ ਨੇ। ਕਹਿੰਦੇ ਕਰੋ। ਦਸਤਾਰਾਂ ਬੰਨ੍ਹ ਲੀਆਂ, ਬਾਣੇ ਪਾ ਲਏ, ਗਾਤਰੇ ਪਾ ਲਏ, ਆਰਟੀਫਿਸ਼ਲ ਸਿੱਖ ਬਣ ਗਏ। ਹੁਣ ਦੇਖਿਓ, ਹੁਣ ਸਾਧ ਸੰਗਤ ਦੂਜੇ ਪਾਸੇ ਮੁਗਲੀਆ ਫੌਜ ਆ ਗਈ, ਕਹਿੰਦੇ ਫੌਜ ਬੁਲਾ ਲਓ। ਇੱਧਰ ਸਾਧ ਸੰਗਤ ਚਾਲੀ ਪੰਤਾਲੀ ਸਿੰਘ ਜਿਹੜੇ ਆਰਟੀਫਿਸ਼ਲ ਸਿੰਘ ਬਣੇ ਹੋਏ ਨੇ, ਜਿਨ੍ਹਾਂ ਨੇ ਦਸਤਾਰਾਂ ਬੰਨੀਆਂ ਹੋਈਆਂ, ਚੋਲੇ ਪਾਏ ਨੇ, ਗਾਤਰੇ ਪਾਏ, ਪਰ ਉਹ ਸਿੱਖ ਹੈ ਨਹੀਂ, ਉਹ ਸਿੱਖ ਹੈ ਨਹੀਂ। ਦੇਖਣ ਨੂੰ ਲੱਗਦੇ ਸਿੱਖ ਨੇ ਪਰ ਉਹ ਸਿੱਖ ਹੈ ਨਹੀਂ।
ਹੈ ਨਹੀਂ,
ਜ਼ਕਰੀਆ ਖਾਨ ਕਹਿੰਦਾ ਕਰੋ ਫਿਰ ਤਿਆਰੀ। ਹੁਣ ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਦੋ ਹਜ਼ਾਰ ਦੀ ਫੌਜ, ਅਸੀਂ ਚਾਲੀ ਸਿੰਘ, ਅਸੀਂ ਪੰਤਾਲੀ ਸਿੰਘ ਤੁਹਾਡਾ ਮੁਕਾਬਲਾ ਕਰਾਂਗੇ। ਕਿੱਦਾਂ? ਹੁਣ ਉਹ ਨਕਲ ਕਰਨ ਵਾਲੇ ਨੇ ਪਤਾ ਕੀ ਕੀਤਾ? ਜਿਹੜਾ ਨਕਲ ਕਰਨ ਵਾਲਾ ਸੀ ਉਹਨੇ ਦੋਵੇਂ ਹੱਥ ਜੋੜੇ, ਕਿਹਾ ਹੇ ਬਾਜਾਂ ਵਾਲੇ ਸਤਿਗੁਰੂ, ਹਾਜ਼ਰ ਨਾਜ਼ਰ ਸਤਿਗੁਰੂ ਜੀ, ਅਸੀਂ ਜੰਗ ਦੇ ਮੈਦਾਨ ਵਿੱਚ ਜਾਣ ਲੱਗੇ ਆ। ਹੈ ਆਰਟੀਫਿਸ਼ਲ ਹੋ, ਪੱਗ ਬੰਨੀ ਹੋਈ ਹੈ, ਚੋਲਾ ਪਾਇਆ ਹੋਇਆ, ਗਾਤਰਾ ਪਾਇਆ, ਨਕਲ ਕਰਦੇ ਪਏ ਨੇ, ਅਸਲ ਨਹੀਂ ਹੈਗੀ। ਦੇਖਿਓ ਨਕਲ ਵਿੱਚ ਵੀ ਕਿੰਨੀ ਪਾਵਰ ਹੈ। ਸਾਧ ਸੰਗਤ ਜਿਸ ਦਿਨ ਅਸਲ ਬਣ ਜਾਂਗੇ ਉਸ ਦਿਨ ਕੀ ਬਣੇਗਾ? ਹਜੇ ਤੇ ਨਕਲ ਦੀ ਗੱਲ ਦੇਖਿਓ ਕਿੰਨੀ ਹੈ। ਕਹਿੰਦੇ ਉਹ ਬੰਦਾ ਜਿਹੜਾ ਸਿੱਖ ਦੀ ਨਕਲ ਕਰਦਾ ਸੀ ਨਾ, ਉਹਨੇ ਨਕਲੀ ਆਰਟੀਫਿਸ਼ਲ ਐਕਟਿੰਗ ਕੀਤੀ। ਹੇ ਬਾਜਾਂ ਵਾਲੇ ਸਤਿਗੁਰੂ ਜੀ, ਸਿੱਖਾਂ ਦੀ ਨਕਲ, ਅਸੀਂ ਜੰਗ ਦੇ ਮੈਦਾਨ ਵਿੱਚ ਚੱਲੇ ਆ, ਕਿਰਪਾ ਕਰਿਓ ਸਾਡੀ ਲਾਜ ਰੱਖਿਓ, ਸਾਡੀ ਪੱਤ ਰੱਖਿਓ, ਸਾਡਾ ਤੁਹਾਡੇ ਤੋਂ ਬਿਨਾਂ ਹੋਰ ਕੋਈ ਵੀ ਸਹਾਰਾ ਨਹੀਂ। ਤੇ ਤੁਸੀਂ ਕਹਿੰਦੇ ਹੋ ਨਾ, ਜੋ ਤੋ ਪ੍ਰੇਮ ਖੇਲਨ ਕਾ ਜਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ,
ਜੋ ਤੋ ਪ੍ਰੇਮ
ਖੇਲਨ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ।
ਸਿਰ ਧਰ ਤਲੀ ਗਲੀ ਮੋਰੀ ਆਓ, ਸਿਰ ਧਰ ਤਲੀ ਗਲੀ ਮੋਰੀ ਆਓ,
ਸਿਰ ਤਲੀ ਗਲੀ ਮੇਰੀ ਆਓ,
ਸਿਰ ਧਰ ਤਲੀ ਗਲੀ ਮੋਰੀ
ਆਓ।
ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ, ਜੋ ਤੋ ਪ੍ਰੇਮ ਖੇਲਨ ਕਾ ਚਾਓ।
ਪੜ੍ਹਦੇ ਪਏ ਨੇ ਜੋ ਤੋ ਪ੍ਰੇਮ ਖੇਲਨ ਕਾ ਚਾਓ, ਪਰ ਸਿੱਖ ਨਹੀਂ ਹੈ। ਜਦੋਂ ਅਰਦਾਸ ਕੀਤੀ ਨਾ ਤੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਸੰਗਤ ਬੜੀ ਬੈਠੀ ਹੈ, ਸੰਗਤ ਦੀ ਆਵਾਜ਼ ਆਵੇ।
ਖਾਲਸਾ, ਫਤਿਹ।
ਕਿੱਦਾਂ ਫਤਿਹ ਬੁਲਾਈ? ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਜਦੋਂ ਹੁਣ ਫਤਿਹ ਬੁਲਾਈ, ਜਕਾਰਾ ਛੱਡਿਆ, ਜੰਗ ਦੇ ਮੈਦਾਨ ਵਿੱਚ ਚੱਲ ਗਏ।
ਖਾਲਸਾ, ਫਤਿਹ।
ਜ਼ਕਰੀਆ ਖਾਨ ਕਹਿੰਦਾ ਆਹ ਕੀ ਹੋ ਗਿਆ? ਕਿਰਪਾਨ ਫੜ ਲਈ ਉਹਨਾਂ ਨੇ, ਹੈ ਨਕਲੀ ਸੀ। ਤੇ ਸਾਧ ਸੰਗਤ ਜੰਗ ਦੇ ਮੈਦਾਨ ਵਿੱਚ ਜਾ ਕੇ ਮੁਗਲ ਫੌਜਾਂ ਦੇ ਸਿਰ ਵੱਢਣੇ ਸ਼ੁਰੂ ਕਰ ਦਿੱਤੇ, ਸਿਰ ਵੱਢਣੇ ਸ਼ੁਰੂ ਕਰ ਦਿੱਤੇ। ਉਹ ਕਹਿੰਦਾ ਇਹਨੂੰ ਰੋਕੋ, ਇਹ ਤੇ ਅਸਲ 'ਚ ਹੀ ਜੰਗ ਹੋਣਾ ਸ਼ੁਰੂ ਹੋ ਗਿਆ, ਇਹ ਤੇ ਅਸਲ 'ਚ ਹੀ ਲੜਾਈ ਹੋਣੀ ਸ਼ੁਰੂ ਹੋ ਗਈ।
ਹੋ ਗਈ ਹੈ,
ਹੋਣਾ ਤੇ ਸੀ ਨਕਲੀ ਜੰਗ, ਹੋ ਗਿਆ ਅਸਲੀ। ਫੜੋ ਇਹਨੂੰ, ਫੜੋ। ਚਾਰ ਬੰਦੇ ਇੱਧਰ ਨੂੰ ਜਾਂਦੇ, ਚਾਰ ਉੱਧਰ ਨੂੰ ਜਾਂਦੇ, ਪਰ ਕਾਬੂ ਨਹੀਂ ਆਉਂਦਾ। ਉਹ ਬੰਦਾ ਕਾਬੂ ਨਹੀਂ ਆਉਂਦਾ ਜਿਹਨੇ ਅਰਦਾਸ ਕੀਤੀ ਸੀ। ਮੁੜ ਕੇ ਸਾਧ ਸੰਗਤ ਹਜ਼ਾਰਾਂ ਨੂੰ ਖਤਮ ਕਰ ਦਿੱਤਾ, ਬੜੀ ਮੁਸ਼ਕਿਲ ਨਾਲ ਫੜਿਆ, ਜ਼ਕਰੀਆ ਖਾਨ ਦੇ ਸਾਹਮਣੇ ਲਿਆਏ, ਜ਼ਕਰੀਆ ਖਾਨ ਦੇ ਸਾਹਮਣੇ ਲਿਆਏ। ਜ਼ਕਰੀਆ ਖਾਨ ਲਾਲ ਹੋਇਆ ਪਿਆ, ਕਹਿੰਦਾ ਤੈਨੂੰ ਕਿਹਾ ਸੀ ਵੀ ਐਕਟਿੰਗ ਕਰਨੀ ਹੈ, ਤੈਨੂੰ ਕਿਹਾ ਸੀ ਨਕਲੀ ਐਕਟਿੰਗ ਕਰਨੀ ਹੈ, ਤੂੰ ਅਸਲੀ ਕੰਮ ਕਰਨ ਲੱਗ ਗਿਆ। ਤੈਨੂੰ ਤੇ ਨਕਲ ਕਰਨ ਵਾਸਤੇ ਭੇਜਿਆ ਸੀ। ਉਹ ਪਤਾ ਅੱਗੋਂ ਉਹਦਾ ਕੀ ਜਵਾਬ ਸੀ? ਕਹਿੰਦਾ ਕਰਨੀ ਤੀ ਕਰਨੀ ਤੀ ਸੀ ਐਕਟਿੰਗ, ਮੈਂ ਕਰਨਾ ਤੇ ਸੀ ਨਕਲ, ਪਰ ਕਰਾਂ ਕੀ, ਨਕਲ ਕਰਨ ਆਇਆ ਸੀ, ਮੇਰੇ ਤੋਂ ਅਰਦਾਸ ਅਸਲੀ ਹੋ ਗਈ। ਆਖੋ ਸਤਨਾਮ।
ਮੈਂ ਤੇ ਨਕਲ ਕਰਨ ਆਇਆ ਸੀ, ਮੇਰੇ ਤੋਂ ਅਰਦਾਸ ਅਸਲੀ ਹੋ ਗਈ। ਪਰ ਕਹਿੰਦੇ ਅਰਦਾਸ ਕਰਦਿਆਂ ਸਾਰ ਪਤਾ ਨਹੀਂ ਮੇਰੇ ਅੰਦਰ ਕਿਹੜੀ ਪਾਵਰ ਆ ਗਈ, ਅਰਦਾਸ ਕਰਦਿਆਂ ਸਾਰ ਕਿਹੜੀ ਸ਼ਕਤੀ ਆ ਗਈ। ਕਹਿੰਦੇ ਮੈਨੂੰ ਆਪ ਹੀ ਨਹੀਂ ਪਤਾ ਲੱਗਿਆ, ਐਂ ਲੱਗਿਆ ਜਿਵੇਂ ਹਜ਼ਾਰਾਂ ਸਿੰਘ ਮੇਰੇ ਨਾਲ, ਮੈਂ ਇਕੱਲਾ ਨਹੀਂ ਲੜਦਾ ਪਿਆ, ਹਜ਼ਾਰਾਂ ਸਿੰਘ ਮੇਰੇ ਨਾਲ ਜੰਗ ਦੇ ਮੈਦਾਨ ਵਿੱਚ ਲੜਦੇ ਪਏ ਨੇ। ਸਾਧ ਸੰਗਤ, ਕੀਤੀ ਤੇ ਸੀ ਮੈਂ ਐਕਟਿੰਗ, ਪਰ ਹੋ ਗਿਆ ਅਸਲੀ। ਤੇ ਜ਼ਕਰੀਆ ਖਾਨ ਦੇ ਕੋਲ ਨਾ ਅਹਿਮਦ ਸ਼ਾਹ ਅਬਦਾਲੀ ਖੜਾ ਹੋ ਗਿਆ, ਕਹਿੰਦਾ ਜਿਸ ਕੌਮ ਦੀ ਨਕਲ ਵਿੱਚ, ਧਿਆਨ ਦਿਓ, ਕਹਿੰਦੇ ਜਿਸ ਕੌਮ ਦੀ ਨਕਲ ਦੇ ਵਿੱਚ ਇੰਨੀ ਪਾਵਰ ਹੈ, ਉਸ ਕੌਮ ਦੀ ਅਸਲ ਦੇ ਵਿੱਚ ਕਿੰਨੀ ਪਾਵਰ ਹੋਏਗੀ।
ਸਤਿ ਸ੍ਰੀ ਅਕਾਲ।
ਜਿਸ ਕੌਮ ਦੀ ਨਕਲ ਦੇ ਵਿੱਚ ਇੰਨੀ ਪਾਵਰ ਹੈ ਵੀ ਅਰਦਾਸ ਕੀਤੀ ਤੇ ਹਜ਼ਾਰਾਂ ਦਾ ਮੁਕਾਬਲਾ ਕਰ ਲਿਆ, ਜਿਸ ਦਿਨ ਅਸਲੀ ਸਿੱਖ ਬਣ ਜਾਣਗੇ ਉਸ ਦਿਨ ਕੀ ਬਣੇਗਾ? ਸਾਧ ਸੰਗਤ ਤੇ ਗੁਰੂ।